ਆਪਾਂ ਜੇ ਮਸਾਲਾ ਅਰਬੀ ਬਣਾਵਾਂਗੇ ਬਿਨਾਂ ਪਿਆਜ਼ ਲਸਣ ਤੋਂ। ਅਰਬੀ ਨੂੰ ਆਪਾਂ ਉਬਾਲ ਲਿਆ, ਉਬਾਲ ਕੇ ਛਿੱਲ ਕੇ ਆਪਾਂ ਇਹਨੂੰ ਕੱਟ ਲਾਂਗੇ। ਤੇਲ ਗਰਮ ਕਰਾਂਗੇ, ਤੇਲ ਵਿੱਚ ਹਿੰਗ, ਜੀਰਾ ਪਾਵਾਂਗੇ, ਲਾਲ ਮਿਰਚ, ਹਲਦੀ, ਨਮਕ, ਅਜਵਾਇਨ ਤੇ ਗਰਮ ਮਸਾਲਾ ਪਾ ਕੇ ਥੋੜ੍ਹਾ ਜਿਹਾ ਹਿਲਾਵਾਂਗੇ। ਨਾਲ ਹੀ ਆਪਾਂ ਦੋ ਚਮਚ ਪਾਣੀ ਪਾ ਦਾਂਗੇ ਤਾਂ ਕਿ ਆਪਣਾ ਮਸਾਲਾ ਜਲ ਨਾ ਜਾਏ। ਨਾਲ ਹੀ ਆਪਾਂ ਕੱਟੀ ਹੋਈ ਉਬਾਲੀ ਹੋਈ ਅਰਬੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹ ਸਬਜ਼ੀ ਜੀ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਅਰਬੀ ਉਬਾਲ ਕੇ ਅੱਧਾ ਕੁ ਘੰਟਾ ਅਰਬੀ ਨੂੰ ਫਰਿੱਜ ਵਿੱਚ ਰੱਖ ਦਿਓ ਤੇ ਫਿਰ ਅਰਬੀ ਨੂੰ ਛਿੱਲੋ, ਫਿਰ ਬਣਾਓ, ਵੇਖੋ ਕਿਆ ਬੇਕਮਾਲ ਦੀ ਅਰਬੀ ਬਣਦੀ ਹੈ। ਤੇ ਜਿਹੜਾ ਗਰਮ ਮਸਾਲਾ ਲਿਆ ਸੀ ਉਹ ਆਪਾਂ ਮੇਥਰੇ, ਜੀਰਾ, ਧਨੀਆ, ਦਾਲਚੀਨੀ, ਉਹਨੂੰ ਆਪਾਂ ਗ੍ਰਾਈਂਡ ਕਰਦੇ ਹਾਂ। ਉਹ ਜੀ ਗਰਮ ਮਸਾਲੇ ਵਿੱਚ ਉਹਦੀ ਵਰਤੋਂ ਕਰਦੇ ਹਾਂ। ਤੇ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ। ਪਿਆਜ਼, ਲਸਣ ਕਿਸੇ ਦੀ ਵੀ ਵਰਤੋਂ ਕਰਨ ਦੀ ਲੋੜ ਨਹੀਂ, ਬਸ ਇੱਕ ਵਾਰੀ ਖਾ ਕੇ ਵੇਖਿਓ। ਥੋੜ੍ਹੀ ਜਿਹੀ ਅਜਵਾਇਨ ਜ਼ਰੂਰ ਪਾ ਦਿਓ। ਤੇ ਇਹ ਵੇਖੋ ਜੀ, ਆਪਣੀ ਅਰਬੀ ਤਿਆਰ ਹੈ ਮਸਾਲੇਦਾਰ।